ਪੰਜਾਬ ਪੰਜਾਬ ਦੇ ਜਾਏ ਅੱਜ ਦੁਨੀਆ ਦੇ ਹਰ ਦੇਸ਼ ਦੇ ਵਿੱਚ ਵਸਦੇ ਨੇ। ਕੋਈ ਦੁਨੀਆ ਦੀ ਐਸੀ ਧਰਤੀ ਨਹੀਂ ਗੀ ਜਿੱਥੇ ਪੰਜਾਬ ਦੇ ਜੰਮੇ ਜਾਏ ਮਾਵਾਂ ਦੇ ਪੁੱਤ ਰਹਿਣ ਬਸੇਰਾ ਨਹੀਂ ਕਰ ਰਹੇ। ਤੇ ਜੇ ਮੈਂ ਗੱਲ ਕਰਾਂ ਪੰਜਾਬੀ ਵਿਰਸੇ ਦੀ, ਪੰਜਾਬੀਆਂ ਦੇ ਢੋਲ ਦੀ ਤੇ ਪੰਜਾਬੀਆਂ ਦੇ ਗੀਤ ਸੰਗੀਤ ਦੀ, ਸ਼ਾਇਦ ਹੀ ਦੁਨੀਆ ਦਾ ਕੋਈ ਅਜਿਹਾ ਮੁਲਕ ਹੋਊਗਾ ਜਿਸ ਵਿੱਚ ਪੰਜਾਬੀਆਂ ਦਾ ਢੋਲ ਨਾ ਵੱਜਿਆ ਹੋਵੇ ਤੇ ਜਾਂ ਪੰਜਾਬੀ ਗਾਣੇ ਨਾ ਗੂੰਜੇ ਹੋਣ। ਅਕਸਰ ਜਦੋਂ ਪੰਜਾਬੀਆਂ ਦਾ ਢੋਲ ਵੱਜਦਾ ਵਾ, ਇਸ ਦੀ ਰਿਦਮ ਹੀ ਅਜਿਹੀ ਆ ਕਿ ਗੋਰੇ ਗੋਰੀਆਂ ਤੱਕ ਦੇ ਜਿਹੜੇ ਪੈਰ ਆ ਉਹ ਆਪਣੇ ਆਪ ਥਿਰਕਣ ਲੱਗ ਜਾਂਦੇ ਆ। ਬੇਸ਼ੱਕ ਉਹਨਾਂ ਨੂੰ ਬੋਲਾਂ ਦੀ ਸਮਝ ਨਹੀਂ ਆਉਂਦੀ, ਪਰ ਅੱਡੀਆਂ ਤੇ ਨੱਚਦੇ ਅਕਸਰ ਅਸੀਂ ਗੋਰਿਆਂ ਨੂੰ ਵੇਖਿਆ ਪੰਜਾਬੀ ਗੀਤਾਂ ਤੇ। ਅਜਿਹੀ ਹੀ ਇੱਕ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਜਾ ਰਿਹਾ ਵਾਂ। ਅੱਜ ਆਪਾਂ ਖੜੇ ਹਾਂ ਇਟਲੀ ਦੀ ਰਾਜਧਾਨੀ ਦੇ ਨਾਲ ਪੈਂਦੇ ਸ਼ਹਿਰ ਅਪਰੀਲੀਆ ਤੇ, ਜਿੱਥੇ ਕਰਨਾਂ ਵਾਲੇ ਦਾ ਫੇਸਤਾ ਜਿਹੜਾ ਵਾ ਉਹ ਪੂਰੀ ਦੁਨੀਆ ਵਾਂਗੂ ਇੱਥੇ ਵੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਵਾ। ਪਰ ਇਸ ਫੇਸਤੇ ਦੇ ਵਿੱਚ, ਇਸ ਫੈਸਟੀਵਲ ਦੇ ਵਿੱਚ ਖਾਸ ਗੱਲ ਇਹ ਆ ਕਿ ਇੱਥੇ ਪੰਜਾਬੀਆਂ ਦਾ ਜਿਹੜਾ ਭੰਗੜਾ ਵਾ ਉਹ ਮੁੱਖ ਆਕਰਸ਼ਣ ਆ ਇਸ ਪ੍ਰੋਗਰਾਮ ਦਾ। ਪੰਜਾਬੀ ਨੌਜਵਾਨਾਂ ਵੱਲੋਂ ਬਣਾਈ ਹੋਈ ਟੀਮ, ਜਿਸ ਦੇ ਵਿੱਚ ਸਹਾਇਕ ਕਲਾਕਾਰ ਦੇ ਤੌਰ ਤੇ ਗੋਰੀਆਂ ਮਟਿਆਰਾਂ ਇਹਨਾਂ ਨੌਜਵਾਨਾਂ ਦਾ ਸਾਥ ਦੇ ਰਹੀਆਂ ਨੇ। ਤਾਜ ਕਲੱਬ ਵੱਲੋਂ ਬਣਾਈ ਇਹ ਟੀਮ ਅੱਜ ਅਪਰੀਲੀਆ ਦੀ ਧਰਤੀ ਤੇ ਕਰਵਾਏ ਜਾ ਰਹੇ ਕਰਨਾਂ ਵਾਲੇ ਫੈਸਟੀਵਲ ਵਿੱਚ ਆਪਣੀ ਭੰਗੜਾ ਕਲਾ ਦੇ ਜੌਹਰ ਵਿਖਾ ਰਹੇ ਨੇ। ਆਓ ਆਪਾਂ ਚੱਲਦੇ ਹਾਂ ਇਟਲੀ ਦੀ ਰਾਜਧਾਨੀ ਰੋਮ ਤੇ ਵੇਖਦੇ ਹਾਂ ਕਿ ਕਿਸ ਤਰ੍ਹਾਂ ਪੰਜਾਬੀ ਗੱਭਰੂਆਂ ਵੱਲੋਂ ਬੋਲੀਆਂ ਦੇ ਨਾਲ ਢੋਲ ਦੇ ਡਗੇ ਤੇ ਬੋਲੀਆਂ ਪੈ ਰਹੀਆਂ ਨੇ ਤੇ ਭੰਗੜੇ ਪੈ ਰਹੇ ਨੇ, ਕਿਸ ਤਰ੍ਹਾਂ ਗੋਰਿਆਂ ਦੇ ਜਿਹੜੇ ਪੈਰ ਆ ਉਹ ਥਿਰਕਦੇ ਨੇ। ਆਓ ਚੱਲਦੇ ਹਾਂ ਇਟਲੀ ਦੀ ਧਰਤੀ ਤੇ ਤੇ ਵੇਖਦੇ ਹਾਂ ਇਹ ਦਿਲਕਸ਼ ਨਜ਼ਾਰੇ। ਕੈਮਰਾਮੈਨ ਸਿਮਰਨਜੀਤ ਸਿੰਘ ਮਰੋਕ ਦੇ ਨਾਲ ਇਟਲੀ ਤੋਂ ਮੈਂ ਸਾਬੀ ਚੀਨੀਆ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X+ Mardana course. ਕਾਲ ਕਰੋ 8283060000।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.